ਬਾਬਾ ਹਰਨਾਮ ਸਿੰਘ ਜੀ ਮਹਾਰਾਜ ਜੈਨ ਵਾਲੇ, ਜਿਨ੍ਹਾਂ ਨੇ ਕੇਸਗੜ੍ਹ ਸਾਹਿਬ ਦੀ ਸੇਵਾ ਦਾ ਉਸ ਵੇਲੇ ਹੀ ਦੱਸ ਗਏ ਸੀ ਬਾਬਾ ਹਰੀ ਸਿੰਘ ਜੀ ਮਹਾਰਾਜ। ਉਹਨਾਂ ਤੋਂ ਭਰੋਸਾਈ ਸ਼ਖਸੀਅਤ ਸੰਤ ਬਾਬਾ ਹਰੀ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਜੁੜ ਕੇ ਬੈਠੇ ਹੋ। ਅੱਖਾਂ ਦੀ ਨਿਗਾਹ ਭਾਵੇਂ ਨਹੀਂ ਸੀ, ਬਾਅਦ ਵਿੱਚ ਬੈਠੇ ਹੀ ਦੱਸ ਦਿੰਦੇ ਸੀ, ਇਹ ਤੈਂ ਕਿਹੜਾ ਰੰਗ ਬੰਨਿਆ ਹੈ, ਪੱਗ ਦਾ ਕਿਹੜਾ ਰੰਗ ਹੈ, ਤੇਰੇ ਕੱਪੜੇ ਦਾ ਕਿਹੜਾ ਰੰਗ ਹੈ। ਸਾਡਾ ਇੱਕ ਵਾਰੀ ਰਿਸ਼ਤੇਦਾਰ ਆਇਆ, ਹੁਣ ਤਾਂ ਕਾਲੀਆਂ ਬੰਨੀ ਫਿਰਦੇ, ਉਹ ਤਾਂ ਕਾਲੀ ਬੰਨਣ ਦਿੰਦੇ ਹੀ ਨਹੀਂ। ਕਾਲੀ ਪੱਗ ਤਾਂ ਸਾਰਿਆਂ ਤੋਂ ਨਖੇਧ ਰੰਗ ਹੈ ਤੇ ਰੰਗੇ ਨਹੀਂ ਕੋਈ ਚੜਦਾ। ਬਾਬਾ ਹਰੀ ਸਿੰਘ ਕਾਲੀ ਪੱਗ ਬੰਨਣ ਨਹੀਂ ਦਿੰਦੇ। ਦਸਵੇਂ ਪਾਤਸ਼ਾਹ ਜੀ ਦੋ ਰੰਗ ਰੋਕ ਗਏ ਸੀ, ਇੱਕ ਲਾਲ ਸੁਰਖ ਤੇ ਇੱਕ ਕਾਲਾ। ਬਾਬਾ ਜੀ ਭਾਵੇਂ ਉਹਨਾਂ ਨੂੰ ਦਿਸਦਾ ਨਹੀਂ ਸੀ, ਅੰਦਰੋਂ ਸਭ ਕੁਝ ਹੀ ਦੇਖਦੇ ਸੀ। ਸਤਿਗੁਰ ਮਿਲਿਆ, ਦਿਵ ਦ੍ਰਿਸ਼ਟ ਹੋਈ, ਦੇਵਤਿਆਂ ਵਾਲੀ ਦ੍ਰਿਸ਼ਟੀ ਹੋ ਗਈ, ਸਾਰੇ ਦੇਵਤੇ ਗੁਪਤ ਵੀ ਦਿਸਣ ਲੱਗ ਗਏ ਸਭ ਕੁਝ। ਉਹ ਇਦਾਂ ਬੈਠੇ ਬੈਠੇ ਕਹਿੰਦੇ, ਕਿੱਥੋਂ ਆਇਆ? ਕਹਿੰਦੇ ਜੀ ਮਹਾਰਾਜ, ਮੈਂ ਯੂਪੀ ਤੋਂ ਆਇਆ, ਫਲਾਨਾ ਪਿੰਡ ਫਲਾਨਾ ਪਿੰਡ, ਅਸੀਂ ਤੁਹਾਡੇ ਆਉਂਦੇ ਹੁੰਦੇ। ਕਹਿੰਦੇ ਅੱਛਾ, ਉਹ ਤੈਨੂੰ ਕਾਲੀ ਬੰਨਣ ਨੂੰ ਕਿਹਨੂੰ ਕਿਹਾ ਹੋਇਆ? ਮਹਾਂਪੁਰਸ਼ ਦੀ ਦ੍ਰਿਸ਼ਟੀ, ਮਹਾਂਪੁਰਸ਼ ਦੀ ਪਾਵਰ, ਐਵੇਂ ਨਹੀਂ ਤੁਸੀਂ ਇੱਥੇ ਆਏ। ਇਹ ਗੱਲਾਂ ਕਿਤਾਬਾਂ ਵਿੱਚੋਂ ਨਹੀਂ ਲੱਭਦੀਆਂ, ਉਹਨਾਂ ਦੀ ਜੀਵਨ ਵਿੱਚੋਂ ਲੱਭਦੀਆਂ। ਉਹਨਾਂ ਦੇ ਜੀਵਨ ਵਿੱਚੋਂ ਕੀ ਕੀਤਾ ਉਹਨਾਂ ਨੇ ਸੰਸਾਰ ਵਿੱਚ ਆ ਕੇ। ਬੜੇ ਬੜੇ ਸਕੂਲ ਬਣਾਏ, ਕੋਈ ਆਪਣੇ ਵਾਸਤੇ ਉਹਨਾਂ ਨੇ ਕੁਝ ਨਹੀਂ ਬਣਾਇਆ। ਹਾਲੇ ਵੀ ਉਹ ਗੁਰਦੁਆਰਾ ਦੇਖੋ ਤੁਸੀਂ, ਉਹਨਾਂ ਨੇ ਆਪਣਾ ਜੀਵਨ ਇਦਾਂ ਦਾ ਹੀ ਰੱਖਿਆ, ਸਾਦਾ ਰੱਖਿਆ। ਸਕੂਲ ਬਣਾਤੇ, ਕਾਲਜ ਬਣਾਤੇ, ਗੁਰਦੁਆਰੇ ਬਣਾਤੇ ਔਰ ਬੰਦਗੀ ਇੰਨੀ ਕੀਤੀ। ਸਾਨੂੰ ਮਹਾਂਪੁਰਸ਼ ਦੱਸਦੇ ਹੁੰਦੇ ਸੀ ਤੇ ਬਹੁਤ ਬੰਦਗੀ, ਜੁੜੀਆਂ ਆਤਮਾ ਸੀ, ਜੁੜੀਆਂ ਹੋਈਆਂ, ਜਿਹਨੂੰ ਦ੍ਰਿਸ਼ਟੀ ਕਰਦੇ ਨੇ ਜੋੜ ਦੇਣਾ।